ਸਾਹਮਣੇ ਕਬੱਡੀ ਪਾਉਣ ਵਾਸਤੇ ਆ ਮੱਲ, ਇਹਦੀ ਯਾਰੀ ਪੁਲਸੀਏ ਮਣੀ ਦੇ ਨਾਲ ਹੈ। ਮੁੰਡਾ ਚੰਡੀਗੜ੍ਹ ਡਿਊਟੀਆਂ ਕਰਦਾ ਹੈ ਕਿ ਚੰਡੀਗੜ੍ਹ ਬੋਲੀ ਪਾਵਾਂ, ਨੱਚੂਗਾ ਲਾਹੌਰ ਸਾਰਾ। ਏਕਮ ਹੈ ਮੇਰੇ ਪੰਜਾਬੀ ਵੀਰੋ, ਐਨ ਕਹਿੰਦੇ 6.5 ਫੁੱਟ ਦੇ ਲਾਗੇ ਕੱਦ ਕਾਠ ਹੈ ਤੇ 2.5 ਕੁਇੰਟਲ ਦੇ ਪੱਥਰ ਦਾ ਪਾਲਾ ਕੱਢ ਦਿੰਦਾ ਗੱਭਰੂ। ਤੇ ਜਿਹਦੇ ਨਾਲ ਮੁਕਾਬਲਾ ਹੋਇਆ, ਇਹ ਖੇਡਿਆ ਫਰੰਦੀਪੁਰ ਦੀ ਟੀਮ ਵਾਸਤੇ, ਖੇਡਿਆ ਪ੍ਰੀਤ ਲੱਧੂ ਦੇ ਵਾਸਤੇ, ਭਾਈ ਲੱਧੂ ਦੇ ਪ੍ਰੀਤ ਦੇ ਵਾਸਤੇ। ਵਾਹਿਗੁਰੂ ਮਿਹਰ ਕਰੇ, ਹਲਕੀ ਸੱਟ, ਵਾਹਿਗੁਰੂ ਮਿਹਰ ਕਰੇ। ਰਸ਼ ਨਾ ਪਾਇਓ ਵੀਰ ਜੀ, ਰਸ਼ ਨਾ ਪਾਇਓ। ਪਾਣੀ ਵਾਲੇ ਵੀਰ ਨੂੰ ਬੇਨਤੀ, ਪਾਣੀ ਪਹੁੰਚਾਈਏ ਆਪਾਂ। ਹੈਪੀ।
ਪਾਣੀ ਲਿਆਓ।
ਹਾਲ। ਵਾਹਿਗੁਰੂ ਕਿਰਪਾ ਕਰੇ। ਗੁਰੂ ਦਸਮ ਪਿਤਾ ਨੇ ਅਣਹੋਣੀ ਦੀ ਹੋਣੀ ਕੀਆ। ਮਾਂ ਤੇ ਭੈਣ ਦਾ ਮਿਹਣਾ ਨਾ ਕਦੇ ਮਾਰੋ, ਮਾਵਾਂ ਭੈਣਾਂ ਸਭ ਦੀਆਂ ਹੁੰਦੀਆਂ। ਖਾਲਸਾ ਜੀ, ਵੱਡੇ ਵੀਰ ਜਿਨ੍ਹਾਂ ਦੇ ਵੱਲੋਂ ਮਾਂ ਬੋਲੀ ਪੰਜਾਬੀ ਦਾ ਬਹੁਤ ਵੱਡਾ ਸਤਿਕਾਰ ਸਾਹਿਬ ਬੁੱਟਰ ਦੀ ਕਲਮ ਦੇ ਵਾਸਤੇ ਪੁੱਜਿਆ, ਮੈਂ ਧੰਨਵਾਦ ਕਰਦਾ। ਲਓ ਸਾਹਮਣੇ ਠੱਕਰ ਵਾਲੀਆ ਦੀਪ ਹੈ, ਉਧਰ ਗੁੱਗੂ ਭਾਗੋ ਵਾਲੀਆ, ਬਹੁਤ ਵੱਡਾ ਮੱਲ ਹੈ ਸਾਡੀ ਮਾਂ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ। ਆਹ ਸਟਾਰ ਜਿਹੜੇ ਦੁਨੀਆ ਦੇ ਦਿਲਾਂ ਤੇ ਰਾਜ ਕਰਦੇ ਆ। ਇੱਕ ਜੋਤਾ ਪਾਕਿਸਤਾਨ ਖੇਡਿਆ ਮਹਿਮਦਵਾਲ ਦੀ ਧਰਤੀ ਦਾ, ਜਿੰਨੇ ਥਾਪੀਆਂ ਮਾਰੀਆਂ ਤੇ ਐਨ ਪੂਰੀ ਦੁਨੀਆ ਨੇ ਆਪਣੇ ਘਰਾਂ 'ਚ ਬੈਠਿਆਂ ਚੀਕ ਚਿਹਾੜੇ ਪਾ ਤੇ ਕਿ ਇੰਡੀਆ ਟੀਮ ਦਾ ਮੱਲ ਪਾਕਿਸਤਾਨ ਦੇ ਵਿੱਚ ਛਾ ਕੇ ਆਇਆ ਹੈ ਕਿ ਲੰਬ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਏਦਾਂ, ਔਰ ਜਿੱਦਾਂ ਦੁਨੀਆ ਡਰੀ ਕਰੋਨੇ ਤੋਂ। ਵਾਹ ਓ ਸੋਹਣਿਆ, ਇਹ ਸਾਡਾ ਤੁਗਲ ਵਾਲੀਆ ਵੱਡਾ ਮੱਲ ਆ ਸਾਡੀ ਖੇਡ ਕਬੱਡੀ ਦਾ, ਜਿੰਨੇ ਜੱਫਾ ਲਾ ਕੇ ਐਨ ਕਹਿੰਦੇ ਸਿਰਾ ਲਾ ਦਿੱਤਾ ਹੈ। ਬਹੁਤ ਵਧੀਆ। ਇੱਧਰ ਕਬੱਡੀ ਪਾਉਣ ਵਾਸਤੇ ਲੱਕੀ ਭਾਮ ਵਾਲਾ, ਨਾਮ ਲੱਕੀ, ਪਿੰਡ ਭਾਮ, ਅੰਨ੍ਹੀ ਆ ਜਾਨ, ਅੰਨ੍ਹੀ ਜਾਨ, ਬੜਾ ਫੁਰਤੀਲਾ ਮੁੰਡਾ, ਸੋਹਣਾ ਛੈਲ ਛਬੀਲਾ। ਲਓ ਦੇਖਾਂਗੇ ਕੌਣ ਕਿਹੜੇ ਪਾਸਿਓਂ ਡੱਕਣ ਦੀ ਕੋਸ਼ਿਸ਼ ਕਰਦਾ ਹੈ। ਇੱਕ ਪਾਸੇ ਨੜਾਂਵਾਲੀ ਦੀ ਧਰਤੀ ਦਾ ਮਲਕੀਤ ਕੁੜੇ, ਇਹਦੀ ਕਬੱਡੀ ਨਾਲ ਪ੍ਰੀਤ ਕੁੜੇ, ਖੇਡ ਕਬੱਡੀ ਫੁਰਤੀ ਦੀ, ਦੇਖਾਂਗੇ ਕਿਹਦੀ ਹੁੰਦੀ ਜੀਤ ਕੁੜੇ। ਮਨ ਜੀਤੇ ਜੱਗ ਜੀਤ। ਲਓ ਸਾਹਮਣੇ ਏਕਮ ਜੋਤ ਸਿੰਘ ਕਬੱਡੀ ਪਾਉਣ ਵਾਸਤੇ ਵਧਿਆ ਹੈ। ਇੱਕ ਓਂਕਾਰ ਚੋਂ ਏਕਮ ਉਪਜਿਆ ਹੈ। ਲਓ ਦੇਖਾਂਗੇ ਕਬੱਡੀ ਖੇਡ ਗਰਾਊਂਡ ਦੇ ਵਿੱਚ ਇੱਕ ਪਾਸੇ ਏਕਮ ਦੀ ਰੇਡ ਹੈ, ਇੱਕ ਪਾਸੇ ਗੱਗਾ ਲੱਗਿਆ ਹੋਇਆ ਹੈ, ਆਓ ਹੈਪੀ ਭਲਵਾਨ ਲੱਗਿਆ ਹੋਇਆ ਹੈ। ਆਹ ਮੁੰਡੇ ਨੇ ਪਹਿਲਾਂ ਵੀ, ਆਹ ਪਹਿਲਾਂ ਵੀ ਮੈਨੂੰ ਲੱਗਦਾ ਫੇਰ ਆਓ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਵੇਖੂ ਕੁੱਲ ਜ਼ਮਾਨਾ। ਕੱਪ ਉਹੀਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ। ਇਹ ਪੰਜਾਬ ਹੈ ਔਰ ਪੰਜਾਬ ਗੁਰੂਆਂ ਪੀਰਾਂ ਦੀ ਕਿਰਪਾ ਦੇ ਨਾਲ ਵਸਦਾ ਹੈ। ਦਿੱਲੀ ਨੇ ਬਹੁਤ ਕੁਝ ਕੀਤਾ ਸਾਡੇ ਨਾਲ, ਸਾਡੇ ਵਾਸਤੇ। ਆਹ ਜਿਹੜੇ ਹੜ੍ਹ ਆਏ ਨਹੀਂ, ਇਹ ਲਿਆਂਦੇ ਗਏ ਆ, ਮੈਂ ਪਹਿਲਾਂ ਦੱਸਿਆ ਹੈ। ਲਓ ਸਾਹਮਣੇ ਕਬੱਡੀ ਪਾਉਣ ਵਾਸਤੇ ਖੇਡ ਗਰਾਊਂਡ ਦੇ ਵਿੱਚ ਸਾਗਰ ਭਲਵਾਨ ਵਧਿਆ ਹੈ। ਐਸ ਵੀਰ ਦੇ ਘਰ ਦੇ ਵਿੱਚ ਅੱਜ ਪ੍ਰਮਾਤਮਾ ਦਾ ਇੱਕ ਕਹਿ ਲਈਏ ਨਾ ਕਿ ਜੋ ਭਾਣਾ ਹੈ, ਇਹਦੀ ਸਕੇ ਚਾਚਾ ਜੀਆਂ ਦੀ ਜੀਵਨ ਸਾਥਣ ਵੀਰ ਦੇ ਚਾਚੀ ਜੀ, ਚਾਚੀ ਵੀ ਮਾਂ ਦਾ ਰੂਪ ਹੁੰਦੇ ਆ। ਇਹ ਅਜ ਵੀਰ ਸੰਸਕਾਰ ਕਰਕੇ ਤੇ ਫਿਰ ਵੀ ਕਬੱਡੀ ਦੀ ਗਰਾਊਂਡ ਦੇ ਵਿੱਚ ਆਇਆ। ਇੱਕ ਵਾਰੀ ਤਾੜੀਆਂ ਮਾਰੋ ਵੀਰ ਦੀ ਭਾਵਨਾ ਦੇ ਵਾਸਤੇ। ਘਰ ਦੇ ਵਿੱਚ ਏਦਾਂ ਦਾ ਭਾਣਾ ਵਰਤਿਆ ਹੋਵੇ, ਸੌਖੀ ਨਹੀਂ ਹੈ ਕਬੱਡੀ ਖੇਡਣੀ। ਮੈਂ ਬੜੀ ਵਾਰੀ ਕਹਿਣਾ ਹੁੰਦਾ ਕਿ ਸੌਖੀ ਨਹੀਂ ਕਬੱਡੀ ਖੇਡਣੀ, ਪੈਂਦੇ ਸੱਪਾਂ ਦੀ ਸਿਰੀ ਤੋਂ ਨੋਟ ਚੱਕਣੇ ਆ ਬਹੁਤ ਔਖੀ ਹੈ। ਲਓ ਸਾਹਮਣੇ ਜੋਤ ਦੀ ਕਬੱਡੀ ਪੈ ਗਈ ਹੈ ਖੇਡ ਗਰਾਊਂਡ ਦੇ ਵਿੱਚ। ਦੇਖਾਂਗੇ ਜੋਤ ਨੂੰ ਕੌਣ, ਜੋਤ ਨੂੰ ਕੌਣ, ਜੋਤ ਨੂੰ ਕੌਣ। ਇਹ ਸਾਹਮਣੇ ਦੇਖਾਂਗੇ ਜੋਗਾ ਭਲਵਾਨ ਤੁਗਲਵਾਲ ਦੀ ਧਰਤੀ ਦਾ। ਇਹ ਕਾਹਦੇ ਜੋਗਾ? ਇਹ ਕੌਡੀ ਜੋਗਾ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਜੋਗਾ। ਜੋਗਾ ਨਹੀਂ, ਇਹ ਕੌਡੀ ਜੋਗਾ। ਆ ਮਾਰੋ ਤਾੜੀਆਂ ਮੁੰਡੇ ਦੇ ਵਾਸਤੇ। ਵਾਹ ਓ ਸੋਹਣਿਆ, ਬਹੁਤ ਵਧੀਆ। ਅੱਜ ਦੇ ਦਿਨ ਦਾ ਇਹ ਬਹੁਤ ਵੱਡਾ ਖੇਡ ਮੇਲਾ ਜਿਹੜਾ ਗਾਂਧੀਆਂ ਪਨਿਆੜ ਦੇ ਵਿੱਚ ਖੇਡਿਆ ਜਾ ਰਿਹਾ। ਨਵੀ ਲੁਬਾਣਾ ਸਾਡਾ ਭਰਾ ਪੁੱਜਿਆ, ਵੀਰ ਦਾ ਧੰਨਵਾਦ ਕਰਦੇ ਆਂ। ਨਵੀ, ਬਹੁਤ ਸਾਰਾ ਪਿਆਰ ਹੈ ਸੋਹਣਿਆ ਵੀਰਾ ਤੇਰੇ ਵਾਸਤੇ। ਲਓ ਸਾਹਮਣੇ ਕਬੱਡੀ ਪਾਉਣ ਵਾਸਤੇ ਖੇਡ ਗਰਾਊਂਡ ਦੇ ਵਿੱਚ ਦੇਖਾਂਗੇ ਕੌਣ ਡੱਕਣ ਦੀ ਕੋਸ਼ਿਸ਼ ਕਰਦਾ। ਇਹ ਘੋੜਾ ਹੈ ਤੁਗਲਵਾਲ ਦੀ ਧਰਤੀ ਦਾ, ਘੱਗੇ ਨਾਲ ਘੋੜਾ, ਸੱਸੇ ਨਾਲ ਸੋਹਣਾ, ਭੱਬੇ ਨਾਲ ਭੁੱਜਦਾ। ਇਹ ਤੁਗਲਵਾਲ ਦਾ ਘੋੜਾ ਯਾਰੋ, ਘੋੜੇ ਵਾਂਗੂ ਭੱਜਦਾ। ਇੱਧਰ ਘੋੜਾ ਤੇ ਦੂਜੇ ਪਾਸੇ ਸੁੱਚਾ ਸਿਉਂ ਪ੍ਰਧਾਨ ਦਾ ਪੁੱਤ, ਕਦੇ ਲਾਉਂਦਾ ਕੈਂਚੀ ਤੇ ਕਦੇ ਫੜਦਾ ਗੁੱਟ। ਇਹ ਹੈ ਸੁੱਚਾ ਸਿਉਂ ਪ੍ਰਧਾਨ ਦਾ ਪੁੱਤ। ਬਹੁਤ ਵਧੀਆ, ਏਕਮ ਦੀ ਰੇਡ ਪੈ ਗਈ ਹੈ। ਏਕਮ ਨੂੰ ਫੜਨ ਵਾਸਤੇ ਕੌਣ, ਕੌਣ ਕਰਦਾ ਇੱਕ ਪਾਸਾ, ਇਹ ਸਮਾਂ ਦੱਸੇਗਾ। ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਇਹਨਾਂ ਸਾਰੇ ਵੀਰਾਂ ਦੇ ਵੱਲੋਂ। ਲਓ ਸਾਹਮਣੇ ਦੇਖਾਂਗੇ ਏਕਮ ਦੀ ਖੇਡ, ਉਧਰ ਪਾਸੇ ਬਿੱਲਾ, ਇਹ ਸਾਡਾ ਫੇਰੋ ਚੇਚੀ ਵਾਲਾ ਬਿੱਲਾ, ਇਹ ਕਬੱਡੀ ਵਾਲਾ ਬਿੱਲਾ ਹੈ। ਵਾਹ ਓ ਸੋਹਣਿਆ, ਨਹੀਂ ਉਹਦੀ ਸਾਹ। ਵੱਡੇ ਮੱਲ ਨੇ ਸਾਡੀ ਖੇਡ ਕਬੱਡੀ ਦੇ, ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ। ਕਦੇ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜ੍ਹਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ, ਜਿਹੜੇ ਅਜੇ ਆਖਦੇ ਕਿ ਗੱਲ ਨਹੀਂ ਬਣੀ। ਮਾਂ ਖੇਡ ਕਬੱਡੀ ਦੇ ਵੱਡੇ ਮੱਲ ਔਰ ਮਾਂ ਬੋਲੀ ਪੰਜਾਬੀ ਦਾ ਬਹੁਤ ਵੱਡਾ ਸਤਿਕਾਰ ਸਾਡੇ ਰਿਆੜ ਸਾਹਿਬ ਇਟਲੀ ਵਾਲੇ ਭਰਾ ਦੇ ਵੱਲੋਂ ਸਾਹਿਬ ਬੁੱਟਰ ਦੇ ਪੰਜਾਬੀ ਬੋਲਾਂ ਦਾ ਪੁੱਜਿਆ। ਲਓ ਦਿਲੋਂ ਧੰਨਵਾਦ ਕਰਦੇ ਆ ਰਿਆੜ ਸਾਹਿਬ। ਉਧਰਲੇ ਪਾਸੇ ਦੀਪ ਠੱਕਰ ਵਾਲੀਆ, ਆਹ ਕਹਿੰਦੇ ਟੱਕਰ ਬਰਾਬਰ ਦੀ, ਇੱਕੋ ਜਿਹੇ ਮੱਲ, ਇੱਕ ਪਾਸੇ ਟਰੈਕਟਰਾਂ ਦਾ ਸਨਮਾਨਿਆ, ਆਹ ਕਹਿੰਦੇ ਗੁੱਗੂ ਭਾਗੋ ਵਾਲੀਆ, ਇੱਧਰ ਦੀਪ। ਦੋਵੇਂ ਖਿਡਾਰੀ ਬਹੁਤ ਤਜਰਬੇਕਾਰ ਹੈ, ਪਿਆਰ ਵੀ ਭਰਾ। ਲਓ ਤਾਜ ਭੱਟੀ ਵਾਲ, ਵਾਹ ਵੀ ਸੋਹਣਿਆ, ਰਿੰਕੂ ਭੱਟੀਵਾਲ ਦੇ ਪਿੰਡ ਦਾ ਹੈ। ਇੱਕ ਪਾਸੇ ਰਿੰਕੂ ਭਲਵਾਨ ਦੀਆਂ ਗੱਲਾਂ ਦੁਨੀਆ 'ਚ ਹੋਈਆਂ। ਆਹ ਦੇਖਾਂਗੇ ਫੇਰ, ਆਓ ਜੋਗਾ, ਜੋਗਾ, ਜੋਗਾ। ਕਿ ਪਿੰਡਾਂ ਵਿੱਚ ਨਾ ਹੋਣ ਫੈਸਲੇ ਲਾਗ ਡਾਟ ਤੇ ਚੀਕਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਮਿੱਤਰੋ ਬੁਲਟ ਫੋਰਡ ਤੇ ਜੀਪਾਂ ਦੇ। ਆ ਕਿਧਰੇ ਬੁਲਟਾਂ ਦੀਆਂ ਗੱਲਾਂ, ਕਿਧਰੇ ਜੀਪਾਂ ਦੀਆਂ, ਕਿਧਰੇ ਟਰੈਕਟਰਾਂ ਦੀਆਂ। ਇਹ ਲੱਡੀ ਜੀਪ ਘੁੰਮਣ ਘੁਮਾਉਣ ਨੂੰ ਤੇ ਥਾਰ ਰੱਖੀ ਆ, ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ, ਲੱਕੀ ਅਸੀਂ ਰੱਖਿਆ ਕਬੱਡੀ ਪਾਉਣ ਨੂੰ। ਇਹ ਭਾਮ ਪਿੰਡ ਵਾਲਾ ਲੱਕੀ ਹੈ। ਦੇਖਾਂਗੇ ਕੌਣ ਕਿਹੜੇ ਪਾਸਿਓਂ ਕੌਣ ਲੱਗਦਾ ਹੈ। ਆਹ ਥਾਮਸ ਜੋਗੋਵਾਲ ਬੇਦੀਆਂ ਵਾਲਾ।
ਔਰ ਦੀਪ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜੱਗ ਲੰਘਣਹਾਰਾ। ਸਾਹਿਬੇ ਕਮਾਲ, ਜਦੋਂ ਆਪਾਂ ਇਤਿਹਾਸ ਦੀਆਂ ਗੱਲਾਂ ਛੇੜਦੇ ਆਂ ਤੇ ਭਾਈ ਮੰਝ ਸਾਹਿਬ ਗੁਰੂ ਘਰ ਦੇ ਉਹ ਐਸੇ ਸੇਵਾਦਾਰ ਹੋਏ ਆ ਜਿਨ੍ਹਾਂ ਨੇ ਸੇਵਾ, ਭਗਤੀ ਤੇ ਸ਼ਕਤੀ ਕਮਾਈ ਹੈ। ਤੇ ਉਸੇ ਖੇਡ ਮੇਲੇ ਤੇ 21 ਤਰੀਕ ਨੂੰ ਦੀਪ ਠੱਕਰ ਵਾਲੀਏ ਦਾ ਮੋਟਰਸਾਈਕਲ ਦੇ ਨਾਲ ਸਨਮਾਨ ਹੋਏਗਾ। ਦੀਪ, ਮੁਬਾਰਕਬਾਦ ਹੈ ਭਰਾ ਮੇਰਿਆ, ਵਾਹਿਗੁਰੂ ਕਿਰਪਾ ਕਰੇ। ਇੱਧਰ ਏਕਮ, ਏਕਮ ਤੇ ਜੋਗਾ, ਏਕਮ ਤੇ ਜੋਗਾ, ਏਕਮ ਤੇ ਜੋਗਾ, ਮੋਗੇ ਦੇ ਬਾਈਪਾਸ ਕੁੜੇ ਆਏ ਨਾ ਸਮਝ ਪਤੰਦਰ ਦੇ, ਜਾਣਾ ਸੀ ਕੋਟਕਪੂਰੇ ਨੂੰ ਤੇ ਪੈ ਗਿਆ ਰਾਹ ਜਲੰਧਰ ਦੇ। ਮੋਗੇ ਦੇ ਬਾਈਪਾਸ ਕੁੜੇ ਆਏ ਨਾ ਸਮਝ ਪਤੰਦਰ ਦੇ। ਵੇਖਿਓ ਜੀ ਕੀ ਬਣਿਆ ਨੰਬਰ। ਵਾਹ ਵਾਹ, ਓ ਸੋਹਣਿਆ, ਨਹੀਂ ਓ ਰੀਸਾਂ। ਇਹ ਮਹਿਮਦ ਵਾਲੀਏ ਜੋਤੇ ਨੂੰ ਡੱਕਣ ਦੇ ਬਰਾਬਰ ਆ ਮੱਲਾ। ਲਓ ਸਾਹਮਣੇ ਸਾਗਰ ਦੀ ਕਬੱਡੀ ਪਈ ਆ ਤੇ ਸਾਗਰਾ ਹੋ ਤਗੜਾ। ਇੱਕ ਪਾਸੇ ਨੜਾਂਵਾਲੀ ਦਾ ਮਲਕੀਤ ਲੱਗਿਆ ਹੋਇਆ ਹੈ। ਆਓ ਸਾਹਮਣੇ ਜੋਗੋ ਵਾਲੇ ਬੇਦੀਆਂ ਦਾ ਥਾਮਸ। ਪਰ ਇੱਕ ਪਾਸੇ ਦੇਖਾਂਗੇ ਇਹ ਸੁੱਚਾ ਸਿੰਘ ਪ੍ਰਧਾਨ ਦਾ ਪੁੱਤ ਆਹ ਮਲਕੀਤ ਹੈ, ਆਹ ਮਲਕੀਤ ਹੈ, ਆਹ ਮਲਕੀਤ ਨੜਾਂਵਾਲੀ ਦੀ ਧਰਤੀ ਦਾ। ਰਸ਼ਾਲ ਸਿੰਘ ਸ਼ਾਲੂ ਮਾਣ ਕਰਦਾ ਇਹਦੀ ਖੇਡ ਤੇ, ਬਹੁਤ ਵਧੀਆ ਖਿਡਾਰੀ। ਪਰ ਕਿਸੇ ਦੇ ਮਾਣ ਸਨਮਾਨ ਨੂੰ ਹਰਟ ਕਰਨਾ ਇਹ ਚੀਜ਼ ਨਹੀਂ ਹੈ। ਲਓ ਸਾਹਮਣੇ ਖੇਡ ਕਬੱਡੀ ਦੀ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਵਾਸਤੇ ਜੋਤਾ ਭਲਵਾਨ, ਇਹ ਸਾਡਾ ਨੜਾਂਵਾਲੀ ਹੈ। ਸੁਣਿਆ, ਹੁਣ ਟੱਕਰ ਬਰਾਬਰ ਜੇ ਦੀ ਵੀਰਾ। ਆਓ ਜਾਂਦਾ ਜੋਤਾ, ਜਾਂਦਾ ਜੋਤਾ। ਯਾਰ ਨਾ ਕੋਈ ਗੱਲ ਨਹੀਂ ਜੋਤਾ, ਮਾੜਾ ਮੋਟਾ ਹੱਥ ਲੱਗ ਜਾਂਦਾ ਯਾਰ, ਕੋਈ ਚੱਕਰ ਨਹੀਂ। ਘੋੜਾ ਆ ਗਿਆ।
ਰੌਲਾ ਨਹੀਂ ਪਾਈਦਾ।
ਹੁਣ ਦੇਖਾਂਗੇ ਕਾਲੀ, ਕਾਲੀ ਗਾਨੀ ਮਿੱਤਰਾਂ ਦੀ ਰਾਤੀਂ ਟੁੱਟ ਗਈ, ਨੀਂਦ ਨਾ ਆਈ। ਚਾਵਾਂ ਨਾਲ ਗਈ ਸੀ ਮੈਂ ਮੇਲੇ ਵਿੱਚ ਪਾ ਕੇ, ਲਿਆਂਦੀ ਸੁਨਿਆਰੇ ਤੋਂ ਮੈਂ ਰਾਟੀ ਹੀ ਘੜਾ ਕੇ, ਕਿਸ ਚੰਦਰੇ ਨੇ ਨਜ਼ਰ ਲਗਾਈ। ਆਓ ਕਾਲੀ ਗਾਨੀ ਮਿੱਤਰਾਂ ਦੀ ਰਾਟੀ ਟੁੱਟ ਗਈ, ਨੀਂਦ ਨਾ ਆਈ। ਇਹ ਕਾਲੀ ਭਲਵਾਨ ਭਰਥ ਵਾਲਾ, ਇਹ ਕਾਲੀ ਭਲਵਾਨ ਜੰਟੇ ਦਾ ਵੀਰ, ਇਹ ਜੰਟੇ ਭਰਥ ਵਾਲੇ ਦਾ ਛੋਟਾ ਵੀਰ। ਮੈਨੂੰ ਲੱਗਦਾ ਹੁਣ ਆਹ ਚੱਕਰ ਤੇ ਕਬੱਡੀ, ਆਓ ਕਬੱਡੀ, ਆਓ ਕਬੱਡੀ, ਸਿਖਰਾਂ ਤੇ ਜੋਤਾ ਤੇ ਕਾਲੀ, ਜੋਤਾ ਤੇ ਕਾਲੀ। ਵਾਹ ਓ ਮੇਰਿਆ ਰੱਬਾ, ਵਾਹ ਓ ਮੇਰਿਆ ਰੱਬਾ, ਵਾਹ ਓ ਮੇਰਿਆ ਰੱਬਾ। ਰਮਨ ਭਲਵਾਨ, ਆਹ ਸਾਊਂਡ ਦੀ ਘਾਟ ਮਹਿਸੂਸ ਹੁੰਦੀ ਕਿ ਨਹੀਂ ਹੁਣ? ਮੈਂ ਕਿਹਾ ਸੀ।